ਗੋਲੀ ਚੱਲੀ ਹੈ ਤੇ ਗੋਲੀ ਚੱਲੀ ਤਾਂ ਪਤਾ ਲੱਗ ਗਿਆ ਜੀ ਉਹਨੇ ਗੋਲੀ ਮਾਰ ਲਈ ਆਪਣੇ ਆਪ ਨੇ ਪਹਿਲੇ ਛਿੰਦੇ ਨੇ ਮਾਰਤੀ ਹੈ ਮੁਰਕੇ ਨੇ ਆਪਣੇ ਆਪ ਮਾਰ ਲਈ ਕਿਤੇ ਕੋਈ ਝਗੜਾ ਆਇਆ ਇਹਦੇ ਛਿੰਦੇ ਨੂੰ ਫੋਨ ਉਹ ਜਿਹੜਾ ਮਰਨ ਵਾਲਾ ਵਿਅਕਤੀ ਹੈ ਉਹਦੇ ਬੇਟੇ ਦਾ ਫੋਨ ਆਇਆ ਸੀ ਤੇ ਚਾਚੂ ਇਹਨੂੰ ਲੈ ਕੇ ਆਉ ਉਹ ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਛਿੰਦੇ ਦੇ ਉੱਤੇ ਗੋਲੀ ਮਾਰਤੀ ਮੁੜ ਕੇ ਆਪਣੇ ਆਪ ਦੇ ਉੱਤੇ ਗੋਲੀ ਮਾਰ ਲਈ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਇਹ ਮੁੰਡੇ ਦੇ ਜਿਹੜਾ ਸ੍ਰਿੰਦਰ ਆ ਉਹ ਵੰਡਾ ਦਾ ਦੂਜਾ ਬੰਦਾ ਆ ਇਹ ਇਹਨੇ ਫਿਰ ਉਤ ਤੋਂ ਬਾਅਦ ਆਪਣੇ ਗੋਲੀ ਮਾਰ ਲਈ ਆ ਕਿ ਨਾ ਅੰਕਲ ਜੀ ਜਿਗਰਾਸ ਕਿਹੜਾ ਪਿੰਡ ਆ ਉਹ ਵੰਡਾ ਇਹ ਕਿਥੇ ਕਤਲ ਹੋਇਆ ਪਿੰਡ ਬਹਿਖਾਂ ਦੇ ਉੱਤੇ ਕੀ ਮਸਲਾ ਸੀ ਉਹ ਸਾਰਾ ਮਸਲਾ ਮੈਂ ਆ ਆਪ ਜੀ ਇਸ ਪਿੰਡੋਂ ਮੈਨੂੰ ਆਏ ਤੋਂ ਪਤਾ ਲੱਗਾ ਵੀ ਇੱਥੇ ਕੋਈ ਮੁੰਡਾ ਇਹ ਮਨਦੀਪ ਰਾਜੂ ਕੰ ਦਾ ਉਹ ਆਇਆ ਇੱਥੇ ਤੇ ਉਹ ਇੱਥੇ ਕੋਈ ਯਾਰ ਬੇਲੀ ਹੀ ਸ਼ਿੰਦਾ ਤੇ ਤੇ ਗੋਲੀ ਚੱਲੀ ਤੇ ਗੋਲੀ ਚੱਲੀ ਤੋਂ ਪਤਾ ਲੱਗਿਆ ਜੀ ਉਨੇ ਗੋਲੀ ਮਾਰ ਲਈ ਆਪਣੇ ਆਪ ਨੇ ਪਹਿਲੋ ਛਿੰਦੇ ਨੇ ਮਾਰਤੀ ਆ। ਹੁਣ ਕਿਨੇ ਆਪਣੇ ਆਪ ਨੂੰ ਮਾਰ ਲਈ ਹੈ। ਕਰਨ ਪਤਾ ਲੱਗਾ ਵੀ ਗੋਲੀ ਮਨਦੀਪ ਨੇ ਛਿੰਦੇ ਨੂੰ ਕਿਉਂ ਮਾਰੀ? ਨਹੀਂ ਯੂ ਕਰਨ ਦਾ ਨਹੀਂ ਉਹ ਪਤਾ। ਤੇ ਫਿਲਹਾਲ ਜਿਹੜਾ ਹੁਣ ਜਿਹੜੀ ਡੈੱਡ ਬੋਡੀ ਉਹ ਪੁਲਿਸ ਲੈ ਗਈ। ਉਹ ਪੁਲਿਸ ਲੈ ਗਈ ਰਾਤੀ 11:00 ਕੋਈ। ਤੇ ਜਿਹੜਾ ਦੂਸਰਾ ਬੰਦਾ ਹੈ ਉਹ ਕਿੱਸਾ? ਉਹ ਸੀਰੀਅਸ ਉਹਨੂੰ ਅੰਮ੍ਰਿਤਸਰ ਦਾ ਰੈਫਰ ਕਰਤਾ ਜੀ। ਕਿੰਨੇ ਕ ਵਜੇ ਦੀ ਘਟਨਾ ਹੈ ਕੱਲ? ਇਹ 7:30 ਵਜੇ। ਇਹ ਨਾ ਭਾਜੀ। ਮੇਰਾ ਨਾਮ ਗੁਰਪਿੰਦਰ ਹੈ। ਕਿਹੜਾ ਪਿੰਡ ਹੈ? ਪਿੰਡ ਪੌਗਾਣ ਦਾ। ਇਥੇ ਇੱਕ ਬਊਂਡ ਦੇ ਵਿੱਚ ਕਤਲ ਹੋਇਆ ਤੇ ਇੱਕ ਬੰਦਾ ਜਿਹੜਾ ਆ ਉਹਨੂੰ ਗੋਲੀ ਮਾਰ ਕੇ ਪਹਿਲਾਂ ਤੇ ਮੁੜ ਕੇ ਆਪਣੇ ਆਪ ਨੂੰ ਮਾਰੀ ਕੀ ਮਾਮਲਾ ਕੀ ਹੋ ਸਾਰਾ ਮਾਮਲਾ ਦੇ ਸ਼ਿੰਦੇ ਦਾ ਕੋਈ ਯਾਰ ਦੋਸਤ ਹੀ ਗਏ ਕਿਤੇ ਕੋਈ ਝਗੜਾ ਆ ਇਹਦੇ ਸ਼ਿੰਦੇ ਨੂੰ ਫੋਨ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਬੇਟੇ ਦਾ ਫੋਨ ਆਇਆ ਸੀ ਕਿ ਚਾਚੂ ਨੂੰ ਲੈ ਕੇ ਆਓ ਉਹ ਇੱਥੇ ਲੈ ਕੇ ਆਇਆ ਤੇ ਮੁੜ ਕੇ ਸ਼ਿੰਦੇ ਦੇ ਉਹਨਾਂ ਗੋਲੀ ਮਾਰਦੀ ਸ਼ਿੰਦਾ ਜੇ ਸੀਰੀਅਸ ਆ ਉਹਨੂੰ ਹਸਪੀਟਲ ਲੈ ਗਏ ਰਾਤ ਮੁਰਕੇ ਆਪਣੇ ਆਪ ਨੇ ਉਹਨੇ ਗੋਲੀ ਮਾਰ ਲਈ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜਿਹੜਾ ਮਾਰਨ ਵਾਲਾ ਵਿਅਕਤੀ ਉਹਦਾ ਨਾਂ ਕੀ ਹੈ ਉਹਦਾ ਨਾਂ ਮਨਦੀਪ ਸਿੰਘ ਦੱਸਦੇ ਆ ਕਿਹੜਾ ਪਿੰਡ ਹੈ ਰਾਜੋਕੇ ਕਿੰਨੇ ਕ ਵਜੇ ਦੀ ਘਟਨਾ ਹੈ ਕੱਲ 7:30 ਵਜੇ ਦੀ ਜਿਹੜੀ ਸਰ ਰਾਤੀ 1:30 ਵਜੇ ਇੱਕ ਵਿਅਕਤੀ ਨੂੰ ਗੋਲੀ ਲੱਗੀ ਤੇ ਦੂਸਰੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਕੀ ਸਾਰਾ ਸਰ ਮਸਲਾ ਹੈ ਇਹਦੇ ਚ ਜੀ ਪੌਂਡ ਪਿੰਡ ਜਿਹੜਾ ਪਾਇਆ ਸੀ ਇੱਥੇ ਇਹਨੇ ਪੈਸੇ ਰਾਜੋਕੇ ਦਾ ਰਹਿਣਾ ਮਨਦੀਪ ਮੱਲਣਾ ਜਿਹੜਾ ਮਰਨ ਵਾਲਾ ਵਾ ਇਹ ਇਹਨੇ ਪੈਸੇ ਲੈਣੇ ਸੀ ਉੱਥੇ ਪਰਮਜੀਤ ਸਿੰਘ ਤੇ ਪ੍ਰਭਜੀਤ ਸਿੰਘ ਵੀ ਖੀਬੜ ਦੇ ਰਹਿਣ ਵਾਲੇ ਆ ਇਹਨਾਂ ਨਾਲ ਇਕੱਠਾ ਕਾਰੋਬਾਰ ਕਰਦਾ ਸੀ ਇਹਨਾਂ ਪ੍ਰਾਪਰਟੀ ਦਾ ਤੇ ਇਹਨਾਂ ਠੱਗੀ ਵੱਜ ਗਈ ਉਹਨਾਂ ਨੇ ਕਿਹਾ ਠੱਗੀ ਮਾਰੀ ਆ 50 ਲੱਖ ਰੁਪਏ ਇਹਨਾਂ ਨੇ ਦੱਸਿਆ ਕਿ ਠੱਗੀ ਇਹਨਾਂ ਨਾਲ ਕਰੀ ਮਾਰੀ ਆ ਇਹ ਕੱਲ ਕਿ ਉਹਨਾਂ ਨਾਲ ਕਿਸ ਹਿਸਾਬ ਕਿਤਾਬ ਚਾਹੁੰਦੇ ਪੈਸੇ ਲੈਣ ਆਇਆ ਵਾ ਉੱਥੋਂ ਲੈਣ ਤੋਂ ਬਾਅਦ ਇਹ ਪਊ ਇੰਡ ਇਹਦਾ ਦੋਸਤ ਆ ਸ੍ਰਿੰਦਰ ਉਹਦੇ ਘਰੇ ਬਹਿ ਗਿਆ ਘਰੇ ਬਹਿ ਕੇ ਉੱਥੇ ਇਹਨੇ ਕਿਤੇ ਗੋਲੀ ਮਤਲਬ ਪਿਸਟਲ ਕੱਢਿਆ ਆਪਣਾ ਪਿਸਟਲ ਕੱਢਣ ਤੋਂ ਬਾਅਦ ਇੱਕ ਗੋਲੀ ਉਹਦੇ ਵੱਜੀ ਇਹ ਮੁੰਡੇ ਦੇ ਜਿਹੜਾ ਸ੍ਰਿੰਦਰ ਆ ਉਹ ਵੀ ਉਹਨਾਂ ਦਾ ਉਹ ਵੀ ਧਖ ਲਿਆ ਉਹ ਵੀ ਸੀਰੀਅਸ ਹੈ ਉਹ ਅਮਨਦੀਪਾਸ ਤੋਂ ਦੱਸਿਆ ਤੇਰਾ ਦੂਜਾ ਬੰਦਾ ਆ ਇਹ ਇਹਨੇ ਫਿਰ ਉਸ ਤੋਂ ਬਾਅਦ ਆਪਣੇ ਗੋੜੀ ਮਾਰ ਲਈ ਆ ਤੇ ਮੌਕੇ ਤੇ ਪਹੁੰਚ ਕੇ ਸਾਰਾ ਗਤਿਸ਼ ਕੀਤੀ ਆ ਤੇ ਉਹਨਾਂ ਦਾ ਬਿਆਨ ਲਿਖ ਕੇ ਦੀ ਘਰ ਦੀ ਮਰਨ ਵਾਲੀ ਦੀ ਜਿਹੜਾ ਜੋ ਅਸੀਂ ਕਪਾਂਦੀ ਕਾਰਵਾਈ ਹੋ ਚੁੱਕੀ ਆ ਉਹ ਨਹੀਂ ਸਰ ਇਹਦੇ ਵਿੱਚ ਕਿੰਨੇ ਕਿ ਜਣੇ ਇਨਵੋਲ ਨੇ ਜਿਹੜੇ ਇਹਦੇ ਇੱਕ ਨੂੰ ਸੁਸਾਈਡ ਨੋਟ ਵੀ ਸਾਹਮਣੇ ਆਇਆ ਵਾ ਪੰਜ ਜਣੇ ਖਲਾਫ ਦੇ ਸੁਸਾਈਡ ਨੋਟ ਲਿਖਿਆ ਵਾ ਤੇ ਪਰਮਜੀਤ ਆ ਬਰਬਜੀਤ ਆ ਤੇ ਉਹਨਾਂ ਦੇ ਬੇਟੇ ਆ ਤਿੰਨ ਦੋਵਾਂ ਦੇ ਦੋਵੇਂ ਭਰਾ ਪਰਮਜੀਤ ਤੇ ਪਰਚਾ ਦਰਜ ਹੋ ਗਿਆ ਪਰਚਾ ਦਰਜ ਹੋ ਗਿਆ ਜੀ ਇਹਦੀ ਰੈਸਟ ਵੀ ਪਈ ਕਿ ਨਹੀਂ ਰੈਸਟ ਵੀ ਪਈ ਜੇ ਅਜੇ ਹੀ ਮਤਲਬ ਸ਼ੁਰੂ ਕਰ ਲਿਆ ਤਾਂ 3 ਸਾਰੇ ਤੱਥਾਂ ਦੇ ਆਧਾਰ ਦੇ ਕਰਕੇ ਫਿਰ ਜਿਹੜੀ ਕੰਮ ਦੀ ਕਾਰਜ ਵਿੱਚ ਦਿੰਦੀ ਹੈ